ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਡਾਇਰੈਕਟ ਫਾਰਮ ਦੇ ਵਿੱਚੋਂ ਕਵਰ ਕਰਦੇ ਪਏ, ਗਾਵਾਂ ਦਾ ਫਾਰਮ ਆ, ਇਹਦੇ ਵਿੱਚੋਂ ਤਿੰਨ ਨਗ ਵੀਰ ਦੇ ਸੇਲ ਆ ਗਏ, ਇਹ ਵਿਕਾਊ ਆ। ਡਿਟੇਲ ਇਹਨਾਂ ਨਗਾਂ ਬਾਰੇ ਪੁੱਛਾਂਗੇ ਆਪਾਂ ਤੇ ਬਾਕੀ ਆਪਾਂ ਤੁਹਾਨੂੰ ਆਪਾਂ ਟ੍ਰੇਲਰ ਵੀਰ ਦਾ ਦਿਖਾ ਦਿੰਦੇ। ਕਾਫੀ ਬੜਾ ਵੀਰ ਦੇ ਦੁੱਧ ਤੇ ਲਾਈਆਂ ਵੀਆਂ ਤੇ ਮੰਨ ਕੇ ਚੱਲੋ ਕੋਈ ਸਮੱਸਿਆ ਕਾਰਨ ਜਾਂ ਜ਼ਿਆਦਾ ਪਸ਼ੂ ਹੋਣ ਕਾਰਨ ਵੀਰ ਸੇਲ ਕਰਦਾ ਪਿਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਤੇ ਬਹੁਤ ਬਹੁਤ ਸਵਾਗਤ ਹੈ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਆਪਣਾ ਨਾਮ ਐਡਰੈਸ ਹੈ ਵੀਰੇ ਦਰਸ਼ਨ ਸਿੰਘ, ਪਿੰਡੀ ਕੇਰ ਸਿੰਘ ਵਾਲੀ,
ਤੇ ਜ਼ਿਲ੍ਹਾ ਪੈ ਗਿਆ ਆਪਾਂ ਨੂੰ ਸੰਗਰੂਰ, ਇਹ ਆਪਣਾ ਬੜਬਰ ਦੇ ਨਜ਼ਦੀਕ ਆ ਤੇ ਠੀਕ ਹੈ, ਲੋਹਾ ਖੇੜਾ ਪੈ ਗਿਆ ਇੱਥੋਂ ਛੇ ਸੱਤ ਕਿਲੋਮੀਟਰ ਹੈ ਨਾ, ਦੋ ਢਾਈ ਕਿਲੋਮੀਟਰ।
ਜ਼ਿਲ੍ਹਾ ਸੰਗਰੂਰ ਹੈ। ਹਾਂ, ਬੜਬਰ ਦੇ ਨਜ਼ਦੀਕ ਤੇ ਲੋਹਾ ਖੜੇ ਦੇ ਨਜ਼ਦੀਕ ਹੈ ਵੀਰੇ। ਇੱਥੋਂ ਵੀਰੇ ਦੋ ਢਾਈ ਕਿਲੋਮੀਟਰ, ਦੋ ਢਾਈ ਕਿਲੋਮੀਟਰ ਆ ਲੋਹਾ ਖੜਾ, ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਬੜਬਰ ਹੈ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ
ਹਾਂ ਵੀਰੇ, ਮੋਬਾਈਲ ਨੰਬਰ ਆਪਣਾ ਅਠਾਨਵੇਂ ਸੱਤ ਸੌ ਚੌਂਹਠ ਅਠੱਤੀ ਅੱਠ ਸੌ ਸਤਾਸੀ,
ਅਠਾਨਵੇਂ ਸੱਤ ਸੌ ਚੌਂਹਠ ਅਠੱਤੀ ਅੱਠ ਸੌ ਸਤਾਸੀ।
ਅਠੱਤੀ ਅੱਠ ਸੌ ਸਤਾਸੀ।
ਤੇ ਆਪਣਾ ਫਾਰਮ ਸ਼ੁਰੂ ਕਰਨ ਨੂੰ ਇੱਕ ਸਾਲ ਹੋ ਗਏ ਵੀਰੇ?
ਇਹ ਵੀਰੇ ਆਪਾਂ ਨੂੰ ਹੋ ਗਏ, ਆਪਾਂ ਨੇ ਕੀਤਾ ਦੋ ਹਜ਼ਾਰ ਅੱਠ ਦੇ ਵਿੱਚ।
ਦੋ ਹਜ਼ਾਰ ਅੱਠ ਤੋਂ ਲੈ ਕੇ ਆਪਾਂ ਮੰਨ ਲਾ ਇੰਨੇ ਕੁ ਪਸ਼ੂ ਜੋੜ ਲਏ ਘਰ ਦੇ ਆਪਦੇ।
ਹਾਂ ਵੀਰੇ, ਹਾਂ ਹਾਂ, ਇਹ ਜੋ ਆਪਣੇ ਇੱਕ ਦੋ ਕੁ ਪਸ਼ੂ ਮੁੱਲ ਲਏ ਹੋਏ ਨੇ, ਜਿਹੜੇ ਲਏ ਹੋਏ ਨੇ ਆਖਰ ਦੇ ਵਿੱਚ ਆਪਣੀ ਆਪਾਂ ਉਹ ਗਾਂ ਤੋਂ ਸਟਾਰਟ ਆ ਵੀਰੇ ਜਿਹੜੀ ਆਹ ਖੜੀ ਆ।
ਇਹ ਸਾਰੀ ਹੋਮ ਬਰੀਡ। ਠੀਕ ਹੈ, ਠੀਕ ਹੈ,
ਹਾਂ, ਉਦੋਂ ਬਾਅਦ ਚੋਂ ਆਪਾਂ ਇੱਕ ਦੋ ਕੁ ਐਨੀਮਲ ਮੁੱਲ ਲਏ ਨੇ, ਨਹੀਂ ਆਪਾਂ ਕੋਈ ਮੁੱਲ ਲਿਆ ਨਹੀਂ।
ਠੀਕ ਹੈ, ਇੱਕ ਦੋ ਪਾਇਆ, ਬਾਕੀ ਬਰੀਡਿੰਗ ਕਰ ਲਈ ਅੱਗੇ ਆਪਾਂ ਆਪਦੀ।
ਬਰੀਡਿੰਗ ਕੀਤੀ ਸਾਰੀ ਉਹਦੀ ਬਰੀਡਿੰਗ।
ਠੀਕ ਹੈ, ਅੱਜ ਆਪਾਂ ਤਿੰਨ ਨਾਗੇ ਸੇਲ ਕਰਨੇ ਆ।
ਹਾਂ ਵੀਰੇ,
ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਹਾਂ ਬੱਚੀ
ਹਾਂ, ਪਹਿਲੇ ਨੰਬਰ ਤੇ ਆ ਬੱਚੀ ਹੈ ਵੀਰੇ, ਇਹ ਜੂਰਾ ਬੁੱਲ ਦੀ ਬੱਚੀ ਹੈ ਵੀਰੇ, ਜਰਸੀ ਸੀਮਨ ਦੀ ਨਾ, ਇਹ ਪਿਓਰ ਵਾਂਗੂ ਮੰਨਣੀ ਪਊ ਵੀਰੇ, ਜੇ ਕੋਈ ਦਿੱਕਤ ਦਿੱਕਤ ਵਾਲੀ ਗੱਲ ਨਹੀਂ ਵੈਸੇ ਹੁੰਦੀ ਹੈਗੀ।
ਜਰਸੀ ਸੀਮਨ ਦੀ, ਪਰ ਪਿਓਰ ਜਰਸੀ ਨਹੀਂ ਆਈ ਹਨਾ।
ਦੁੱਧੇ ਵਧੀਆ ਕੱਢੂ, ਇਹਦੀ ਮਾਂ ਦਾ ਬੱਤੀ ਤੇ ਲੀਟਰ ਦਾ ਰਿਕਾਰਡ ਹੈ ਵੀਰੇ।
ਠੀਕ ਹੈ, ਇਹ ਇਹ ਹੋਈ ਐਚ ਐਫ ਦੇ ਪੇਟੋਂ ਪੈਦਾ ਹੋਈ ਆ, ਐਚ ਐਫ ਦੇ ਪੇਟੋਂ ਪੈਦਾ ਹੋਈ ਕਰਕੇ ਬਲੱਡ ਮਿਕਸ ਕਰ ਗਈ ਹੈ।
ਹਾਂ ਵੀਰੇ, ਹਾਂ ਹਾਂ ਹਾਂ, ਬਲੱਡ ਮਿਕਸ ਕਰਕੇ ਵੀਰੇ।
ਠੀਕ ਹੈ, ਏਜ ਕਿੰਨੀ ਕੁ ਇਹਦੀ?
ਇਹ ਹੈਗੀ ਆ ਮੈਨੂੰ ਲੱਗਦਾ ਵੀ ਪੰਦਰਾਂ ਕੁ ਮਹੀਨੇ ਦੀ ਹੈ,
ਪੰਦਰਾਂ ਮਹੀਨਿਆਂ ਦੀ ਇਹਦੀ ਏਜ ਆ ਤੇ ਐਚ ਐਫ ਦੇ ਪੇਟੋਂ ਪੈਦਾ ਹੋਈ ਆ।
ਟੀਕਾ ਦੇ ਵੀਹ ਕੁ ਦਿਨ ਹੋ ਗਏ ਭਰਾ ਤਾ ਵੀਰੇ।
ਠੀਕ ਹੈ, ਸੀਮਨ ਆਪਾਂ ਇੱਧਰ ਰਖਾਤਾ, ਪੰਦਰਾਂ ਸੋਲਾਂ ਮਹੀਨੇ ਦੀ ਏਜ ਆ ਹਨਾ।
ਹਾਂ, ਇਹ ਜਾਂ ਹਾਂ ਵੀਰੇ,
ਠੀਕ ਹੈ, ਤੇ ਮਾਂ ਦਾ ਰਿਕਾਰਡ ਤੀਹ ਲੀਟਰ ਆ।
ਮਾਂ ਦੇ ਤਾਂ ਤੀਹ ਤੀਹ ਬੱਤੀ ਲੀਟਰ।
ਠੀਕ ਹੈ, ਤੇ ਇਹਦਾ ਆਪਾਂ ਡਿਮਾਂਡ ਕੀ ਰੱਖੀ ਆ?
ਹਾਂ, ਇਹਦੀ ਵੀਰੇ ਆਪਣੀ ਇੱਕ ਨਾਲ ਉਹ ਬੱਚੀ ਆ, ਦੋਨਾਂ ਦਾ ਪੈਂਹਠ ਹਜ਼ਾਰ ਰੁਪਏ ਮੁੱਲ ਰੱਖਿਆ।
ਦੋਨਾਂ ਦਾ ਪੈਂਹਠ ਹਜ਼ਾਰ।
ਹਾਂ,
ਤੇ ਇਹਦੇ ਸੀਮਨ ਕਿਹੜਾ ਰਖਾਤਾ ਫਿਰ ਅੱਗੇ ਆਪਾਂ?
ਇਹਦੇ ਸੀਨ ਵੀਰੇ ਲਿਖਿਆ ਹੋਇਆ ਮਤਲਬ ਇਹ ਮੈਂ ਕੋਈ ਕੀਤਾ ਹੈਗਾ, ਮੇਰੇ ਲਿਖਿਆ ਨਹੀਂ ਮੇਰੇ ਦਿਮਾਗ 'ਚ ਨਹੀਂ।
ਠੀਕ ਹੈ, ਠੀਕ ਹੈ, ਥਣ ਚਾਰ ਆ ਹਨਾ, ਕੋਈ ਫੋੜ ਸੰਗ ਤਾਂ ਨਹੀਂ?
ਹਾਂ ਹਾਂ, ਥਾਂ ਥਾਂ ਜਮੀ ਵੀਰੇ, ਜਮੀ ਕੋਈ ਦਿੱਕਤ ਨਹੀਂ ਵੀਰੇ, ਬਹੁਤ ਸੀਲ ਸਾਊ ਹੈ
ਠੀਕ ਹੈ, ਕੋਈ ਦਿੱਕਤ ਨਹੀਂ ਹਨਾ।
ਨਾ ਵੀਰੇ।
ਤਾਂ ਥਣ ਵਗੈਰਾ ਦੇਖੋ ਨੇੜ ਤੋਂ, ਥਣ ਚਾਰੇ ਨਿਖਣਵੇਂ ਵਿੱਥੀ ਦੇ ਸਾਫ ਸੁਥਰੇ।
ਦੇਖ ਵੀਰੇ, ਆਹ ਬੱਚਾ ਹੈ ਵੀਰੇ, ਇਹ ਚਾਰ ਮਹੀਨੇ ਦੀ ਬੱਚੀ ਹੈ।
ਇਹ ਕਿਹੜੇ ਸਾਹਨ ਦੀ ਆ ਗਈ?
ਇਹ ਵੀਰੇ ਆ ਗਈ ਆਪਣੇ ਡੈਨਮਾਰਕ ਆ।
ਡੈਨਮਾਰਕ ਦੀ।
ਹਾਂ, ਉਹ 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 ਉਹਦੀ ਮਾਂ ਹੈ, ਉਹਦਾ ਰਿਕਾਰਡ ਹੈਗਾ ਤੀਹ ਤੀਹ ਕਿਲੋ ਦਾ, ਅਠਾਈ ਤੀਹ ਕਿਲੋ ਦਾ ਰਿਕਾਰਡ।
ਅੱਛਾ, ਜਰਸੀ ਜਿਹਦੇ ਵਿੱਚ ਹਲਕਾ ਜਿਹਾ ਕ੍ਰਾਸ ਪੈਂਦਾ, ਉਹਦੇ ਪੇਟੋਂ ਪੈਦਾ ਹੋਈ ਹੈ।
ਹਾਂ ਹਾਂ ਵੀਰੇ, ਹਾਂ, ਉਹਦੇ ਪੱਟੋਂ ਪੈਦਾ ਜਰਸੀ ਦਾ ਰਖਾਇਆ ਸੀ ਵੀਰੇ ਡੈਨ ਡੈਨਮਾਰਕ ਦਾ,
ਇਹ ਆਪਾਂ ਜਰਸੀ ਦਾ ਸੀਮਨ ਰੱਖਿਆ ਸੀ ਡੈਨਮਾਰਕ ਦਾ। ਠੀਕ ਹੈ, ਇਹਦੀ ਏਜ ਹੈਗੀ ਆ ਚਾਰ ਮਹੀਨੇ।
ਚਾਰ ਮਹੀਨੇ ਦੀ,
ਠੀਕ ਹੈ, ਤੇ ਇਹਦੀ ਮਾਂ ਦਾ ਰਿਕਾਰਡ ਕੀ ਹੈ ਉਹਦਾ?
ਉਹਦਾ ਤੀਹ ਬੱਤੀ ਲੀਟਰ ਰਿਕਾਰਡ ਵੀਰੇ, ਲੀਟਰ।
ਤੀਹ ਬੱਤੀ ਲੀਟਰ।
ਹਾਂ,
ਇਹ ਜੋੜੇ ਦੀ ਕੀਮਤ ਪੈਂਹਠ ਹਜ਼ਾਰ ਰੁਪਈਆ।
ਇਹ ਜੋੜੇ ਦੀ ਕੀਮਤ ਪੈਂਹਠ ਹਜ਼ਾਰ ਰੁਪਏ।
ਠੀਕ ਹੈ, ਇਹਦੇ ਥਣ ਵਗੈਰਾ ਦਿਖਾਈਏ ਆਪਾਂ ਨੇੜੇ ਕਰਕੇ।
ਇਹ ਥੋੜੀ ਹਜੇ ਨਿਆਣਾ ਬੱਚਾ ਹੈ, ਇਹਨੂੰ ਪਤਾ ਨਹੀਂ ਹੈਗਾ ਮੇਰੇ ਕੀ ਕਰਦੇ ਨੇ, ਥੋੜਾ ਤਿਲਕਦੀ ਹੋਈ ਹੈ, ਬਹੁਤ ਸੋਹਣਾ ਖਾਣਾ ਲਾਓ।
ਠੀਕ ਹੈ, ਸੋ ਥਣ ਚਾਰ ਹੀ ਆ, ਫੋਟ ਸੰਗ ਤਾਂ ਨਹੀਂ ਕੋਈ?
ਹਾਂ, ਨਾ ਨਾ ਵੀਰੇ, ਜਮੀ ਨਹੀਂ।
ਸੋ ਥਣ ਦੇਖੋ ਚਾਰ ਹੀ ਆ, ਕੋਈ ਫੋਟ ਸੰਗ ਨਹੀਂ ਥਣਾਂ ਤੇ। ਪੈਂਹਠ ਹਜ਼ਾਰ ਇਹ ਜੋੜੇ ਦੀ ਕੀਮਤ ਆ। ਤੇ ਅੱਗੇ ਜਿਹੜੀ ਵੱਡੀ ਬੈੜ ਦੇਖੀ ਜਾਂਦੇ ਆਪਾਂ,
ਇਹ ਵੀਰੇ ਵੱਡੀ ਵੈੜ ਆ, ਇਹ ਆਪ ਹੈਗੀ ਆ ਆਪ ਹੈਗੀ ਹੈ ਆਪਣੇ A B S ਦੀ।
ਠੀਕ ਹੈ।
ਆਪ A B S ਦੀ ਆ। ਇਹਦੇ ਹੁਣ ਜਿਹੜਾ ਟੀਕਾ ਭਰਾਇਆ ਹੋਇਆ, ਉਹ ਭਰਾਇਆ ਹੋਇਆ ਆਪਣਾ ਇਹਦਾ ਪੇਪਰ ਦਾ।
A B S ਦੇ ਪੇਪਰ ਦਾ।
ਹਾਂ, A B S ਦੇ ਪੇਪਰ।
A B S ਦੇ ਪੇਪਰ ਬੋਲਦਾ ਸੀਮਨ ਆ।
ਹਾਂ, ਪਹਿਲਾ ਸੂਆ ਸੂਣੀ।
ਤੇ ਪਹਿਲਾ ਸੂਆ ਸੂਣੀ ਆ? ਪਹਿਲਾ ਸੂਆ ਸੂਣੀ ਹੈ।
ਥੋੜੀ ਵੱਡੀ ਅਸੀਂ ਕਰਾਉਣ 'ਚ ਵੀ ਦਿੱਕਤ ਮੰਨ ਗਏ ਅਸੀਂ, ਲੇਟ ਲੇਟ ਜਾਏਂਗੇ ਵੀ ਹੋਰ ਵੱਡੀ ਹੋਏ, ਹੋਰ ਵੱਡੀ ਹੋਏ, ਤਾਂ ਕਰਕੇ ਵੱਡੀ ਹੋਈ।
ਲਗਭਗ ਚੌਗੀ ਹੋਣੀ ਆ।
ਹਾਂ, ਚੌਕੀ। ਬਹੁਤ ਸੋਹਣੀ।
ਤੇ ਰਿਕਾਰਡ ਵਗੈਰਾ ਇਹਦੀ ਮਾਂ ਦਾ ਕੀ ਸੀਗਾ?
ਇਹਦੀ ਮਾਂ ਤੇਤੀ ਚੌਂਤੀ ਲੀਟਰ ਦਾ ਰਿਕਾਰਡ।
ਅੰਦਾਜ਼ਾ ਤੁਹਾਡਾ ਮਨ ਕੀ ਕਹਿੰਦਾ ਵੀ ਜਦੋਂ ਤਿਆਰ ਹੋ ਗਈ ਕਿੰਨੇ ਕੁ ਦੁੱਧ ਤੱਕ ਪਾ ਸਕਦੇ?
ਇਹ ਵੀਰੇ ਘੱਟੋ ਘੱਟ ਮੈਨੂੰ ਪੰਜ ਛੇ ਲੀਟਰ ਆਰਾਮ ਨਾਲ ਦੇਊਗੀ ਪਹਿਲੇ ਸਟਾਰਟਿੰਗ ਕਰੂਗੀ।
ਸਟਾਰਟਿੰਗ ਕਰੂਗੀ। ਠੀਕ ਹੈ। ਤੇ ਆਪ ਸੀਗੀ A B S ਦੇ ਪੇਪਰ ਦੀ?
ਆਪ ਹੈਗੀ ਹੈ ਨਾ ਇਹਦੀ, ਆਪ ਹੈਗਾ A B S ਦੀ।
ਠੀਕ ਹੈ।
ਇਹਦੇ ਟੀਕਾ ਭਰਾਇਆ ਹੋਇਆ ਇਹਦਾ ਪੇਪਰ ਦਾ।
ਪੇਪਰ ਦਾ ਅੱਗੇ।
ਹਾਂ, ਪੇਪਰ ਦਾ।
ਇਹਦੀ ਕੀਮਤ ਕੀ ਰੱਖੀ ਹੈ?
ਇਹਦੀ ਕੀਮਤ ਵੀਰੇ ਫੋਨ ਤੇ।
ਤੋਰਿਓ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਤੇ ਕੱਦ ਕਾਠ ਵਗੈਰਾ ਦੇਖੋ, ਪ੍ਰਿੰਟ ਪ੍ਰਿੰਟ ਦੇਖੋ ਬੈਠ ਦੇ, ਪੂਰੀ ਵੱਡੀ ਵਹਿੜ ਆ ਜਮਾਂ, ਜਿਹਨੂੰ ਕਹਿੰਦਾ ਰਾਜੀ ਸਮੀ ਪਲੀ ਵੀ ਪਲੂਣ, ਪਹਿਲਾ ਸੂਆ ਸੂੰਦੀ ਆ। ਤੇ ਟਾਈਮ ਕਿੰਨਾ ਬਾਕੀ ਪਿਆ ਸੂਣ ਚ ਬਾਈ ਜੀ ਇਹਦਾ?
ਇਹ ਵੀਰੇ ਡੇਢ ਕੁ ਦੋ ਡੇਢ ਕੁ ਮਹੀਨਾ ਪਿਆ।
ਮੰਨ ਕੇ ਚੱਲੀਏ ਦੋ ਮੰਨ ਲਈਏ, ਦੋ ਤੋਂ ਅੰਦਰ ਅੰਦਰ ਟਾਈਮ ਬਾਕੀ ਆ, ਹਨਾ?
ਹਾਂ ਹਾਂ ਵੀਰੇ।
ਸੋ ਸਾਈਜ਼ ਵਗੈਰਾ ਵਾਲੇ ਪਾਸੋਂ ਕਿਸੇ ਪਾਸੋਂ ਲਿੱਸੀ ਨਾਮੀ ਨਹੀਂ, ਰਾਜੀ ਪਲੀ ਵੀ ਬਹੁਤ ਜ਼ਿਆਦਾ ਹੈਗੀ ਤੇ
ਵੀਰੇ ਕੱਦ ਦੇਖ, ਪੰਜ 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 ਫੁੱਟ ਮੇਰਾ ਕੱਦ ਹੈ, ਮੈਨੂੰ ਮੈਨੂੰ ਖੜ ਕੇ ਨਹੀਂ ਮਾਈ ਜਾਂਦੀ ਇਹਦੇ।
ਤੇ ਪੂਰੇ ਵੱਡੇ ਸਾਈਜ਼ ਦੇ ਵਿੱਚ ਆ, ਹਨਾ? ਠੀਕ ਹੈ। ਸੋ ਇੱਕ ਇਹ ਬੈੜ ਤੇ ਦੋ ਬੱਚੀਆਂ। ਨੰਬਰ ਬੋਲੇ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਚੌਂਹਠ ਵੀਰੇ ਅਠੱਤੀ ਅੱਠ ਸੌ ਸਤਾਸੀ।
ਪਿੰਡ ਕੇਰ ਪਿੰਡੀ, ਪਿੰਡੀ ਦੇ ਲੋਹਾ ਖੇੜੇ ਨਜ਼ਦੀਕ ਆ ਗਿਆ।
ਹਾਂ, ਕੇਹਰ ਸਿੰਘ ਵਾਲੀ ਪਿੰਡੀ ਕੇਹਰ ਸਿੰਘ ਵਾਲੀ ਅੱਲੋ ਆਕਰ ਤੇ ਵੜ ਬਰਦੇ ਨੇ ਜੀ।
ਠੀਕ ਹੈ। ਸੋ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏਗਾ ਕਿਸੇ।